ਦੇਕੋ ਜੀ ਸਾਡੇ ਵੱਲੋਂ ਜਿਹੜਾ ਹੈਗਾ ਡਿਸਟ੍ਰਿਕਟ ਸੀਲਿੰਗ ਦਾ ਜਿਹੜਾ ਪਲਾਨ ਅਸੀਂ ਜਿਹੜਾ ਹੈਗਾ ਇਨੀਸ਼ੀਏਟ ਕੀਤਾ ਹੈਗਾ ਅ ਜਿਹੜੀ ਪੰਜਾਬ ਪੁਲਿਸ ਵੱਲੋਂ ਜਿਹੜਾ ক্রাইਮ ਨੂੰ ਰੋਕtham ਕਰਨ ਵਾਸਤੇ ਲਾ ਨਾਡਰ ਮੇਨਟੇਨ ਕਰਨ ਵਾਸਤੇ ਅਸੀਂ ਲਗਾਤਾਰ ਜਿਹੜਾ ਹੈਗਾ ਸਾਡੀ ਜਿਹੜੀ ਪੋਸਟ ਦੀ ਵਿਜ਼ਿਬਿਲਟੀ ਹੈ ਉਹਨੂੰ ਜਿਹੜਾ ਹੈਗਾ ਮੇਨਟੇਨ ਕਰਦੇ ਹੈਗੇ ਇਸ ਕਰਕੇ ਜ਼ਿਲ੍ਹੇ ਦੇ ਸਾਰੇ ਡਸਰ ਅਫਸਰਸ 올 ਐਸਪੀਜ਼ 올 ਡੀਐਸਪੀਜ਼ 올 ਐਸਐਚਓਜ਼ 올 ਚੁਕੀਨ ਚਾਹੇ ਸਾਰੇ ਲਗਭਗ 35 ਜਿਹੜੇ ਨਾਕਾ ਪੁਆਇੰਟ ਹੈਗੇ पैंतीस जगह नाकेबंदी असी की हैगी जिले के सारे जी एंट्री पॉइंट है अभी वो चैक कर रहे हैं सिटी के जिन्हें भी सिटीज है दिना नगर आ, दिना नगर इस तू अलावा धारीवाल कलानो गुरदासपुर शहर तो, तो जोड़े मेजर चे चेक चेक पॉइंट्स है और जो जो मेजर जो पुल है तो असि नाकाबंदी की असी है अस चेक कर रहे हैं सो दैट कि अभी जरा पबलिक कॉन्फिडेंस है वह कर ਅਤੇ ਨਾਲ-ਨਾਲ ਹੀ ਜਿਹੜਾ ਕ੍ਰਾਈਮ ਦੇ ਵਿੱਚ ਹੈਗਾ ਅਸੀਂ ਜਿਹੜਾ ਹੈਗਾ ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈਗਾ ਕਿਉਂਕਿ ਇਹਦੇ ਵਿੱਚ ਇਨ ਬਿਟਵੀਨ ਜਿਹੜੇ ਸਾਨੂੰ ਰੂਟੀਨ ਚ ਇਨਫੋਰਮੇਸ਼ਨ ਵੀ ਆਦੀ ਹੈ ਕਿ ਤੋਂ ਉਹਦੇ ਚ ਵੀ ਅਸੀਂ ਜਿਹੜਾ ਹੈਗਾ ਆਪਣਾ ਜਿਹੜਾ ਹੈਗਾ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਜਿਹੜਾ ਹੈਗਾ ਜਿਹੜਾ ਚਲਾਇਆ ਜਾ ਰਿਹਾ ਹੈ ਜਿਸ ਦਾ ਸਿਰਫ ਆਪਣਾ ਬਾਰਡਰ ਏਰੀਆ ਹੈਗਾ ਪਰ ਉਹਨੇ ਜਿਹੜੀ ਵੀ ਗੱਲ ਕਰਦੀ ਹੈ ਵੀ ਇਹ ਵਸ ਕੋਈ ਖਾਸ ਕੀਤਾ ਬਾਰਡਰ ਦੇਖੋ ਜੀ ਇੱਕ ਚੀਜ਼ ਹੈ ਆਪਰੇਸ਼ਨ ਸਿੰਦੂਰ ਦੇ ਬਾਅਦ ਗੌਨ ਐਕਟੀਵਿਟੀ ਸਪੈਸ਼ਲੀ ਜੇ ਤੁਸੀਂ ਬੋਰਡਰ ਕਰ ਰਹੀ ਹੈ ਉਹ ਹਾਲੇ ਤੱਕ ਜਿਹੜਾ ਹੈਗਾ ਉਹਦੇ ਚ ਸਿਗਨੀਫੀਕੈਂਟ ਡ੍ਰੋਪ ਜਿਹੜਾ ਦੇਖਿਆ ਗਿਆ ਹੈਗਾ ਉਹਦੇ ਬਾਅਦ ਕੋਈ ਮੇਜਰ ਡ੍ਰੋਨ ਐਕਟੀਵਿਟੀ ਸਾਹਮਣੇ ਨਹੀਂ ਆਈ ਹੈ ਬਾਕੀ ਉਹ ਉਸ ਲਈ ਜਿਹੜੇ ਸਾਡੇ ਸੈਕੰਡ ਡਿਫੈਂਸ ਦੇ ਨਾਕਾ ਜਿਹੜੇ ਹੈਗੇ ਇਨ ਪਲੇਸ ਹੈਗੇ ਅਸੀਂ ਬੀਐਸਐਫ ਦੇ ਨਾਲ ਵੀ ਜਿਹੜੇ ਈਵਨਿੰਗ ਦੇ ਵਿੱਚ ਨਾਈਟ ਦੇ ਵਿੱਚ ਜੁਆਇੰਟ ਨਾਕਾ ਕਰਦੀ ਹੈ ਉਹ ਅਸੀਂ ਬਾਰਡਰ ਏਰੀਆ ਦੇ ਵਿੱਚ ਕਰਦੇ ਹਾਂ ਸਾਡੇ ਜਿਹੜੇ ਗ੍ਰੈਸਰ ਆਫਸਰਸ ਹੈਗੇ ਉਹ ਵੀ ਜਿਹੜੇ ਹੈਗੇ ਰਾਤ ਨੂੰ ਜਿਹੜੇ ਹੈਗੇ ਉਹ ਗਾਸਟੇ ਰਹਿੰਦੇ ਹੈਗੇ ਮੇਰੇ ਵੱਲੋਂ ਵੀ ਪਿਛਲੇ 3-4 ਦਿਨਾਂ ਦੇ ਵਿੱਚ ਰਾਤ ਨੂੰ ਵੀ ਜਿਹੜਾ ਹੈਗਾ ਸ਼ਹਿਰ ਦੀ ਚੈਕਿੰਗ ਕੀਤੀ ਗਈ ਸੀ ਮੇਨ ਮੇਨ ਮੇਰੇ ਵੱਲੋਂ ਦੋ ਪੁਲਿਸ ਥਾਣਾ ਹੈਗੇ ਦਿਨਾਨਗਰ ਅਤੇ ਜਿਹੜੇ ਸਿਟੀ ਥਾਣੇ ਦਾ ਜਿਹੜਾ ਹੈਗਾ ਕ੍ਰਾਈਮ ਜਿਹੜਾ ਹੈਗਾ ਉਹ ਪਰਸਨਲੀ ਆਯੋਦਨ ਨਾਲ ਗੱਲ ਕਰਕੇ ਹਰ ਇੱਕ ਕੇਸ ਬਾਰੇ ਡਿਰੀ ਹੈ ਵੀ ਗੱਲਬਾਤ ਕੀਤੀ ਗਈ। ਤਾਂ ਸਾਡੇ ਵੱਲੋਂ ਆ ਸਾਰੇ ਜਿਹੜੇ ਵੀ ਹੈਗੇ ਸਾਡੀ ਪੈਂਡੈਂਸੀ ਨੂੰ ਕਲੀਅਰ ਕਰਨ ਵਾਸਤੇ ਸਾਡੇ ਲਾਨਾਉਟ ਨੂੰ ਮੇਨਟੇਨ ਕਰਨ ਵਾਸਤੇ ਸਾਰੇ ਜਿਹੜਾ ਅਫਰਟਸ ਹੈ ਉਹ ਬਿਲਕੁਲ ਲਿਸ਼ ਲੋ ਕੀਤਾ ਜਾ ਰਿਹਾ ਹੈ। ਸਭ ਲੋਕਾਂ ਵਿੱਚ ਗੱਲ ਹੈਗੀ ਹੈ ਕਿ ਕਿਸੇ ਨਾਲ ਪਟਾਲਾ ਦੇ ਵਿੱਚ ਦੇ ਮੋਬਾਈਲ ਸਿਗਨਲ ਚੁੰਦੇ ਨੇ ਜਾਂ ਦਵਾਚੰਦੇ ਨੇ। ਉਸ ਮਾਦਮ ਕਰਕੇ ਉਹਦਾ 1500 ਵਾਪਸ ਕਰਕੇ ਦੇ ਲਈ ਕਦਮ ਪੁੱਟਦੇ ਨੇ। ਦੇਖੋ ਗੁਰਦਾਸਪੁਰ ਦੇ ਵਿੱਚ ਵੀ 올 ਰੈਡੀ ਦੇਖੋ ਇਹਦੇ ਵਿੱਚ ਵੀ 올 ਰੈਡੀ ਅਸੀਂ ਜਿਹੜਾ ਹੈਗਾ ਸਕੂਟਾ ਵੀ ਦੇ ਵਿੱਚ ਇਹਨਾਂ ਨੂੰ

लीगल एक्शन भी लिया एंड इसके अलावा जहां अरेस्ट भी किया गया तो ए गुरदपुर पुलिस पूरी मुस्तैद है व्यक्ति अगर इलीगली सोशल मीडिया तो का मिसयूज करेगा तोगल कार्रवाई होगी